ਵੱਡੀ ਖਬਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੋਕ ਸਭਾ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਦੱਸ ਦਈਏ ਕਿ ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਹਾਸਲ ਹੋਈ ਹੈ। ਗੁਰਪ੍ਰੀਤ ਸਿੰਘ ਜੀਪੀ ਨੂੰ ਹਰਾ ਕੇ MP ਬਣੇ ਨੇ ਡਾਕਟਰ ਅਮਰ ਸਿੰਘ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਸੀਗੇ, ਉਧਰ ਡਾਕਟਰ ਅਮਰ ਸਿੰਘ ਕਾਂਗਰਸ ਪਾਰਟੀ ਤੋਂ ਉਮੀਦਵਾਰ ਸੀ। ਬਿਕਰਮ ਸਿੰਘ ਖਾਲਸਾ ਸ਼੍ਰੋਮਣੀ akalidal ਤੇ ਗੇਜਾ ਰਾਮ ਵਾਲਮੀਕੀ ਭਾਜਪਾ ਤੋਂ ਉਮੀਦਵਾਰ ਮੈਦਾਨ ਵਿੱਚ ਉਤਾਰੇ ਗਏ ਸੀ, ਜਿੱਥੇ ਜੇਕਰ ਗੱਲ ਕੀਤੀ ਜਾਵੇ ਤਾਂ 31,000 ਵੋਟਾਂ ਦੀ ਲੀਡ ਦੇ ਨਾਲ ਡਾਕਟਰ ਅਮਰ ਸਿੰਘ ਨੇ ਜਿਹੜੇ ਉਹ ਅੱਗੇ ਚੱਲ ਰਹੇ ਨੇ। ਤਾਂ ਕਹਿ ਲਈਏ ਕਿ ਇੱਕ ਜਿੱਤ ਹਾਸਲ ਹੋ ਚੁੱਕੀ ਹੈ ਉਹਨਾਂ ਨੂੰ, ਬਸ ਰਸਮੀ ਐਲਾਨ ਹੈ ਜਿਹੜਾ ਬਾਕੀ ਹੈ। ਫਿਲਹਾਲ ਜਿਸ ਵਕਤ ਅਸੀਂ ਖਬਰ ਪੜ੍ਹ ਰਹੇ ਹਾਂ, ਇਸ ਵਕਤ ਜੋ VOTING ਦਾ ਅੰਕੜਾ ਨਿਕਲ ਕੇ ਸਾਹਮਣੇ ਆਇਆ ਹੈ, ਡਾਕਟਰ ਅਮਰ ਸਿੰਘ ਨੂੰ 3,20,980 ਵੋਟਾਂ ਪਈਆਂ ਨੇ। 2,99,168 ਵੋਟਾਂ ਗੁਰਪ੍ਰੀਤ ਸਿੰਘ ਜੀਪੀ ਦੇ ਹਿੱਸੇ ਆਈਆਂ ਨੇ ਤੇ 1,25,207 ਵੋਟਾਂ BJP ਦੇ ਹਿੱਸੇ ਆਈਆਂ ਨੇ ਤੇ 1,20,795 ਵੋਟਾਂ ਸ਼੍ਰੋਮਣੀ akalidal ਦੇ ਉਮੀਦਵਾਰ ਨੂੰ ਪਈਆਂ ਨੇ। ਤਾਂ ਕਹਿ ਲਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼੍ਰੋਮਣੀ akalidal ਚੌਥੇ ਨੰਬਰ ਤੇ ਜਾਂਦਾ ਵਿਖਾਈ ਦੇ ਰਿਹਾ ਹੈ ਤੇ ਉਧਰ ਫਸਵਾਂ ਮੁਕਾਬਲਾ ਡਾਕਟਰ ਅਮਰ ਸਿੰਘ ਤੇ ਗੁਰਪ੍ਰੀਤ ਜੀਪੀ ਦੇ ਵਿਚਕਾਰ ਸੀ, ਜਿੱਥੇ ਕਿ ਡਾਕਟਰ ਅਮਰ ਸਿੰਘ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਡਾਕਟਰ ਅਮਰ ਸਿੰਘ ਪਹਿਲਾਂ ਵੀ MP ਨੇ, ਜੋ ਕਿ 2019 ਦੇ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੇ ਅਤੇ ਫਤਿਹਗੜ੍ਹ ਸਾਹਿਬ ਤੋਂ ਜਿੱਤ ਹਾਸਲ ਕਰਕੇ ਲੋਕ ਸਭਾ ਦੇ ਵਿੱਚ ਪਹੁੰਚੇ ਸੀ। ਤਾਂ ਇੱਕ ਵਾਰ ਫਿਰ ਤੋਂ ਉਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਜੇਕਰ ਗੁਰਪ੍ਰੀਤ ਸਿੰਘ ਜੀਪੀ ਦੀ ਗੱਲ ਕੀਤੀ ਜਾਵੇ ਤਾਂ ਉਹ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਉਂਦੇ ਨੇ ਤਾਂ ਪਹਿਲੀ ਸੂਚੀ ਦੇ ਵਿੱਚ ਹੀ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਸੀਐਮ ਭਗਵੰਤ ਮਾਨ ਵੀ ਉਹਨਾਂ ਦੇ ਹੱਕ ਦੇ ਵਿੱਚ ਰੈਲੀਆਂ ਤੇ ਰੋਡ ਸ਼ੋਅ ਕਰਨ ਵਾਸਤੇ ਆਉਂਦੇ ਨੇ, ਪਰ ਜਿਹੜਾ ਹੁਣ ਫਤਵਾ ਹੈ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੇ ਉਹ ਡਾਕਟਰ ਅਮਰ ਸਿੰਘ ਨੂੰ ਦਿੱਤਾ ਹੈ। ਤਾਂ ਇਹ ਅੰਕੜੇ ਉਹ ਨੇ ਜਿਹੜੇ ਹੁਣ ਤੱਕ ਸਾਡੇ ਤੱਕ ਪਹੁੰਚੇ ਨੇ। ਫਿਲਹਾਲ ਜਿਹੜੇ ਕਲੀਅਰ ਅੰਕੜੇ ਨੇ, ਕੁਝ ਹੀ ਮਿੰਟਾਂ ਬਾਅਦ ਜਾਂ ਕਹਿ ਲਈਏ ਕਿ ਕੁਝ ਹੀ ਘੰਟਿਆਂ ਬਾਅਦ ਤਸਵੀਰ ਹੈ ਜਿਹੜੀ ਪੂਰੀ ਕਲੀਅਰ ਹੋ ਜਾਏਗੀ। ਜਿਹੜੇ ਅੰਕੜੇ ਨਿਕਲ ਕੇ ਆਉਣਗੇ ਉਹ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਜਿਹੜੀਆਂ ਹੁਣ ਤੱਕ ਦੀਆਂ ਵੋਟਾਂ ਪਈਆਂ ਨੇ ਉਹਦਾ ਅਸੀਂ ਜ਼ਿਕਰ ਕਰ ਰਹੇ ਹਾਂ ਤੇ 31,000 ਦੀ ਲੀਡ ਦੇ ਨਾਲ ਡਾਕਟਰ ਅਮਰ ਸਿੰਘ ਅੱਗੇ ਨੇ ਤੇ ਕਹਿ ਲਈਏ ਕਿ ਰਸਮੀ ਐਲਾਨ ਸਿਰਫ ਬਾਕੀ ਹੈ। ਵੱਡੀ ਜਿੱਤ ਹਾਸਲ ਹੋਈ ਹੈ ਡਾਕਟਰ ਅਮਰ ਸਿੰਘ ਦੀ। ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਬਹੁਤ ਸਾਰੇ ਜਿਹੜੇ ਸਾਬਕਾ ਐਮਐਲਏ ਸੀ ਉਹਨਾਂ ਨੇ ਵੀ ਸਪੋਰਟ ਕੀਤਾ ਉਹਨਾਂ ਦਾ, ਜਿਸ ਵਿੱਚ ਕੁਲਜੀਤ ਸਿੰਘ ਨਾਗਰਾ ਆਉਂਦੇ ਨੇ ਜਾਂ ਨਾਭਾ ਤੋਂ, ਅਮਲੋਹ ਤੋਂ ਜਿਹੜੇ ਐਮਐਲਏ ਬਣੇ ਸੀ ਕਾਕਾ ਰਣਦੀਪ ਸਿੰਘ ਸਮੇਤ ਬਹੁਤ ਸਾਰੇ ਜਿਹੜੇ ਸਾਬਕਾ ਐਮਐਲਏ ਸੀ ਉਹਨਾਂ ਦੀ ਵੀ ਸਪੋਰਟ ਰਹੀ ਤੇ ਬਹੁਤ ਸਾਰੇ ਜਿਹੜੇ ਵਰਕਰ ਸੀਗੇ ਉਹਨਾਂ ਦੀ ਵੀ ਸਪੋਰਟ ਰਹੀ, ਜਿਸ ਕਰਕੇ ਹੁਣ ਫਤਿਹਗੜ੍ਹ ਸਾਹਿਬ ਦੀ ਜਿਹੜੀ ਸੀਟ ਹੈ ਉਹ ਇੱਕ ਵਾਰ ਫਿਰ ਤੋਂ ਕਾਂਗਰਸ ਦੇ ਹਿੱਸੇ ਜਾਂਦੀ ਨਜ਼ਰ ਆ ਰਹੀ ਹੈ। ਤਾਂ ਵੱਡੀ ਜਿੱਤ ਹੈ ਡਾਕਟਰ ਅਮਰ ਸਿੰਘ ਦੀ ਹੋਈ ਹੈ। ਦੱਸ ਦਈਏ ਕਿ ਬਿਕਰਮਜੀਤ ਸਿੰਘ ਖਾਲਸਾ, ਜਿਹੜੇ ਕਿ ਸ਼੍ਰੋਮਣੀ akalidal ਦੇ ਉਮੀਦਵਾਰ ਸੀਗੇ, ਉਹ ਚੌਥੇ ਨੰਬਰ ਤੇ, ਕਿਉਂਕਿ ਗੇਜਾ ਰਾਮ ਉਹਨਾਂ ਨੂੰ ਪਛਾੜ ਚੁੱਕੇ ਨੇ। ਗੇਜਾ ਰਾਮ ਨੂੰ 1,25,200 ਵੋਟਾਂ ਪਈਆਂ, ਜੋ ਕਿ BJP ਦੇ ਉਮੀਦਵਾਰ ਨੇ, ਤੇ ਉਧਰ 1,20,795 ਵੋਟਾਂ ਸ਼੍ਰੋਮਣੀ akalidal ਦੇ ਹਿੱਸੇ ਆਉਂਦੀਆਂ ਨੇ। ਜਾਣੀ ਕਿ ਹੁਣ ਸ਼੍ਰੋਮਣੀ akalidal Fatehgarh Sahib ਦੇ ਵਿੱਚ ਵੀ ਚੌਥੇ ਨੰਬਰ ਤੇ ਵਿਖਾਈ ਦੇ ਰਿਹਾ ਹੈ। ਬਹੁਤ ਸਾਰੀਆਂ punjab ਦੀਆਂ ਸੀਟਾਂ ਨੇ ਜਿੱਥੇ ਤੀਜੇ, ਚੌਥੇ ਤੇ ਪੰਜਵੇਂ ਨੰਬਰ ਤੇ akalidal ਨਜ਼ਰ ਆ ਰਿਹਾ ਹੈ, ਪਰ ਜ਼ਿਆਦਾਤਰ ਸੀਟਾਂ ਤੇ ਚੌਥੇ ਨੰਬਰ ਤੇ ਜਾਂ ਪੰਜਵੇਂ ਨੰਬਰ ਤੇ akalidal ਦੀ ਸਥਿਤੀ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਕਹਿ ਲਈਏ ਕਿ ਵੱਡੀ ਹਾਰ ਆਮ ਆਦਮੀ ਪਾਰਟੀ ਦੀ ਫਤਿਹਗੜ੍ਹ ਸਾਹਿਬ ਸੀਟ ਤੋਂ ਹੋਈ ਹੈ, ਜਿੱਥੋਂ ਕਿ ਡਾਕਟਰ ਅਮਰ ਸਿੰਘ ਨੇ ਇਹ ਸੀਟ ਜਿੱਤ ਕੇ Congress ਦੀ ਝੋਲੀ ਪਾਈ ਹੈ, ਕਿਉਂਕਿ Congress ਨੇ ਉਹਨਾਂ ਤੇ ਮੁੜ ਤੋਂ ਭਰੋਸਾ ਕੀਤਾ। 2019 ਤੋਂ ਬਾਅਦ 2024 ਚ ਉਹਨਾਂ ਨੂੰ MP ਦੀ ਟਿਕਟ ਦਿੱਤੀ ਹੈ ਤੇ ਇਹ ਸੀਟ ਉਹਨਾਂ ਨੇ ਹੁਣ ਜਿਹਦੇ ਉੱਤੇ ਸ਼ਾਨਦਾਰ ਜਿੱਤ ਹਾਸਲ ਕੀਤੀ। ਫਿਲਹਾਲ ਦੀ ਘੜੀ 3,20,980 ਵੋਟਾਂ ਜਿਹੜੀਆਂ ਅੰਕੜਾ ਨਿਕਲ ਕੇ ਸਾਹਮਣੇ ਆਇਆ, ਪਰ ਇਹ ਅੰਕੜਾ ਵਧਣਾ ਹੈ ਤੇ ਜਦੋਂ ਵੀ ਕਲੀਅਰ ਤਸਵੀਰ ਸਾਹਮਣੇ ਆਏਗੀ, ਉਹ ਵੀ ਅਪਡੇਟ ਅਸੀਂ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਫਿਲਹਾਲ ਦਰਸ਼ਕਾਂ ਨੂੰ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੀ ਸੀਟ ਦੇ ਉੱਤੇ ਗੁਰਪ੍ਰੀਤ ਸਿੰਘ ਜੀਪੀ ਨੂੰ ਕਰਾਰੀ ਹਾਰ ਦੇ ਕੇ ਡਾਕਟਰ ਅਮਰ ਸਿੰਘ ਨੇ ਜਿੱਤ ਹਾਸਲ ਕੀਤੀ ਹੈ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।